ਪਾਰਬ੍ਰਹਮ ਕੇ ਸਗਲੇ ਠਾਉ, ਜਿਤੁ ਜਿਤੁ ਘਰਿ ਰਾਖੈ ਤੈਸਾ ਤਿਨ ਨਾਉ। ਆਪੇ ਕਰਨ ਕਰਾਵਨ ਜੋਗ, ਪ੍ਰਭ ਭਾਵੈ ਸੋਈ ਫੁਨਿ ਹੋਗ। ਪਸਰਿਓ ਆਪ ਹੋਇ ਅਨੰਤ ਤਰੰਗ, ਲਖੇ ਨ ਜਾਹੇ ਪਾਰਬ੍ਰਹਮ ਕੇ ਰੰਗ। ਜੈਸੀ ਮਤਿ ਦੇ ਤੈਸਾ ਪਰਗਾਸ, ਪਾਰਬ੍ਰਹਮ ਕਰਤਾ ਅਬਿਨਾਸ। ਸਦਾ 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 ਦਇਆਲ, ਸਿਮਰ ਸਿਮਰ ਨਾਨਕ ਭਏ ਨਿਹਾਲ। ਸਦਾ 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 ਦਇਆਲ, ਸਿਮਰ ਸਿਮਰ ਨਾਨਕ ਭਏ ਨਿਹਾਲ। ਪਾਰਬ੍ਰਹਮ ਕੇ ਸਗਲੇ ਠਾਉ, ਜਿਤੁ ਜਿਤੁ ਘਰਿ ਰਾਖੈ ਤੈਸਾ ਤਿਨ ਨਾਉ। ਆਪੇ ਕਰਨ ਕਰਾਵਨ ਜੋਗ, ਪ੍ਰਭ ਭਾਵੈ ਸੋਈ ਫੁਨਿ ਹੋਗ। ਪਸਰਿਓ ਆਪ ਹੋਇ ਅਨੰਤ ਤਰੰਗ, ਲਖੇ ਨ ਜਾਹੇ ਪਾਰਬ੍ਰਹਮ ਕੇ ਰੰਗ। ਜੈਸੀ ਮਤਿ ਦੇ ਤੈਸਾ ਪਰਗਾਸ, ਪਾਰਬ੍ਰਹਮ ਕਰਤਾ ਅਬਿਨਾਸ। ਸਦਾ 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 ਦਇਆਲ, ਸਿਮਰ ਸਿਮਰ ਨਾਨਕ ਭਏ ਨਿਹਾਲ। ਸਦਾ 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 ਦਇਆਲ, ਸਿਮਰ ਸਿਮਰ ਨਾਨਕ ਭਏ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਪਾਰਬ੍ਰਹਮ ਕੇ ਸਗਲੇ ਠਾਉ, ਜਿਤ ਜਿਤ ਘਰਿ ਰਾਖੇ ਤੈਸਾ ਤਿਨ ਨਾਉ। ਇਹ ਇੱਕ ਓੰਕਾਰ ਪ੍ਰਭੂ ਦਾ ਜਦੋਂ ਪਸਾਰਾ ਹੁੰਦਾ ਨਾ, ਤੇ ਉਹ ਵੀ ਬਹੁਤ ਹੀ ਵਿਲੱਖਣ ਹੋ ਜਾਂਦਾ ਹੈ। ਤੇ ਹਰ ਥਾਂ ਤੇ ਪਰਮੇਸ਼ਰ ਹੀ ਵਸਦਾ ਹੈ। ਸਾਰੇ ਥਾਂ ਚੇਤਨਾ ਦੇ ਜਿਹੜੀ ਵੀ ਸਤਰ ਹੈ, ਉੱਥੇ ਹੈ ਪ੍ਰਭੂ ਦਾ ਹੀ ਵਾਸਾ। ਜਿਤ ਜਿਤ ਘਰਿ ਰਾਖੇ ਤੈਸਾ ਤਿਨ ਨਾਉ। ਜਿਹੜੇ ਜਿਹੜੇ ਸਰੀਰ ਦੇ ਵਿੱਚ ਆਤਮਾ ਨੂੰ, ਚੇਤਨਾ ਨੂੰ ਰੱਖਿਆ, ਉਹੋ ਜਿਹਾ ਨਾਂ ਪੈ ਜਾਂਦਾ।
ਕੋਈ ਵਿਦਵਾਨ ਹੈ, ਉਹਨੂੰ ਵਿਦਵਾਨ ਵੀ ਕਹਿਣ ਲੱਗ ਜਾਂਦੇ, ਕੋਈ ਮੁਗਧ ਹੈ, ਉਹਨੂੰ ਮੁਗਧ ਕਹਿਣ ਲੱਗ ਜਾਂਦੇ। ਪਸ਼ੂ ਵਰਗੀ ਚੇਤਨਾ ਉੱਥੇ ਫਿਰ ਉਹ ਪਸ਼ੂ ਪਸ਼ੂ ਵਿੱਚ ਵੀ ਚੇਤਨਾ ਹੈ। ਸਾਰਿਆਂ ਵਿੱਚ ਵਸਦਾ ਪ੍ਰਭੂ ਹੀ ਹੈ। ਆਪੇ ਕਰਨ ਕਰਾਵਨ ਜੋਗ, ਉਹ ਆਪ ਹੀ ਕਰਨ ਵਾਲਾ ਹੈ, ਕਰਵਾਉਣ ਵਾਲਾ ਵੀ ਉਹ ਆਪ ਹੀ ਹੈ। ਤੇ ਬਾਬਾ ਜੀ ਕਹਿੰਦੇ ਨੇ, ਪ੍ਰਭ ਭਾਵੈ ਸੋਈ ਫੁਨ ਹੋਗ, ਹੁੰਦਾ ਉਹੀ ਹੈ ਜਿਹੜਾ ਪ੍ਰਭੂ ਨੂੰ ਪਾਉਂਦਾ ਹੈ, ਉਸ ਤੋਂ ਇਲਾਵਾ ਕਦੇ ਕੁਛ ਨਹੀਂ ਹੁੰਦਾ। ਪਸਰਿਓ ਆਪ ਹੋਏ ਅਨੰਤ ਤਰੰਗ। ਇੱਕ ਓੰਕਾਰ ਪ੍ਰਭੂ ਦਾ ਹੀ ਨੂਰ ਹੈ ਨਾ, ਅਨੇਕਾਂ ਤਰੰਗਾਂ ਦੇ ਵਿੱਚ ਉਹ ਆਪ ਹੀ ਵਾਪਰ ਰਿਹਾ। ਜਦੋਂ ਨਦੀ ਵਗ ਰਹੀ ਹੈ, ਕਿੰਨੀਆਂ ਤਰੰਗਾਂ ਹੁੰਦੀਆਂ, ਸਾਰੀਆਂ ਹੁੰਦੀਆਂ ਤਾਂ ਨਦੀ ਨਦੀ ਨਾ। ਲਖੇ ਨਾ ਜਾਏ ਪਾਰਬ੍ਰਹਮ ਕੇ ਰੰਗ। ਪਰਮੇਸ਼ਰ ਦੇ ਜਿਹੜੇ ਰੰਗ ਹੈ ਨਾ, ਉਹ ਤਾਂ ਲਿਖੇ ਵੀ ਨਹੀਂ ਜਾ ਸਕਦੇ। ਕਿਹੋ ਜਿਹੀ ਉਹਦੀ ਲੀਲਾ ਹੈ, ਕਿਹੋ ਜਿਹੀ ਰਚਨਾ ਹੈ ਏਕ ਓੰਕਾਰ ਪ੍ਰਭੂ ਦੀ। ਜੈਸੀ ਮਤ ਦੇ ਤੈਸਾ ਪ੍ਰਗਾਸ। ਜਿਹੋ ਜਿਹੋ ਜਿਹੀ ਆਪਾਂ ਨੂੰ ਮਤ ਦਿੰਦੀ ਹੈ, ਆਪਾਂ ਉਹੋ ਜਿਹਾ ਉਹੋ ਜਿਹਾ ਆਪਣੇ ਅੰਦਰ ਪ੍ਰਕਾਸ਼ ਹੁੰਦਾ ਹੈ। ਆਪਣੇ ਪ੍ਰਭੂ ਬਾਰੇ ਆਪਾਂ ਉਹੋ ਜਿਹੀ ਜਾਣਕਾਰੀ ਰੱਖਦੇ ਹਾਂ। ਪਾਰਬ੍ਰਹਮ ਕਰਤਾ ਅਬਿਨਾਸ। ਜਿਹੜਾ ਪ੍ਰਭੂ ਪਰਮੇਸ਼ਰ ਪਾਰਬ੍ਰਹਮ ਹੈ ਨਾ, ਉਹੀ ਕਰਤਾ ਪੁਰਖ ਹੈ, ਉਹ ਅਬਿਨਾਸ਼ੀ ਹੈ। ਆਪਾਂ ਸਾਰੇ ਦੇ ਸਾਰੇ ਨਾਸ਼ਵੰਤ ਹੈ, ਅੱਜ ਹੈਗੇ ਆ, ਕੱਲ੍ਹ ਹੈ ਨਹੀਂ। ਪ੍ਰਭੂ ਦਾ ਜਿਹੜਾ ਨਿਰੰਤਰੀ ਜੋਤ ਹੈ, ਉਹ ਹਮੇਸ਼ਾ ਰਹਿੰਦੀ ਹੈ, ਅਬਿਨਾਸ਼ੀ ਹੈ। ਸਦਾ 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 ਦਿਆਲ, ਸਿਮਰ ਸਿਮਰ ਨਾਨਕ ਭਏ ਨਿਹਾਲ। ਪ੍ਰਭੂ ਹਮੇਸ਼ਾ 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 ਦਿਆਲੂ ਹੈ ਤੇ ਸਿਮਰ ਸਿਮਰ ਨਾਨਕ ਭਏ ਨਿਹਾਲ। ਹਮੇਸ਼ਾ ਹਮੇਸ਼ਾ ਦਿਆਲੂ ਹੈ, ਪਰ ਆਪਾਂ ਨੂੰ ਮੰਗਣਾ ਨਹੀਂ ਆਉਂਦਾ। ਆਪਾਂ ਜੇ ਮੰਗੀਏ ਨਾ ਸਹੀ ਨੀਤੀ ਨਾਲ, ਹੇ ਪ੍ਰਭੂ ਸਾਨੂੰ ਆਹ ਦੇ, ਸਾਨੂੰ ਪ੍ਰਭੂ ਆਪਣੇ ਵਿੱਚ ਮਿਲਾ ਲੈ, ਇਹੋ ਜਿਹੀ ਜੇ ਮੰਗਣ ਦੀ ਆਪਾਂ ਨੂੰ ਜਾਚ ਆ ਜਾਏ ਤੇ ਆਪਣੇ ਵੀ ਜਨਮ ਮਰਨ ਕੱਟੇ ਜਾਣ। ਸਦਾ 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 ਦਿਆਲ, ਉਹਦਾ ਸਦਾ ਦਿਆਲੂ ਹੈ। ਸਿਮਰ ਸਿਮਰ, ਉਹਨੂੰ ਯਾਦ ਕਰ ਕਰਕੇ, ਨਾਨਕ ਭਏ ਨਿਹਾਲ। ਬਾਬਾ ਜੀ ਕਹਿੰਦੇ ਨੇ, ਆਤਮਾ ਰੂਹ ਇੱਕਦਮ ਨਿਹਾਲ ਹੀ ਨਿਹਾਲ ਹੋ ਗਈ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।